ਗੁਰੂ ਰੂਪ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀ, ਆਪਾਂ ਨੂੰ ਕੋਈ ਆਮ ਸਧਾਰਨ ਬੰਦਾ ਪੁੱਛ ਲਵੇ, ਤੁਸੀਂ ਪਰਮਾਤਮਾ ਦੇ ਅੱਗੇ ਅਰਦਾਸ ਕਿਉਂ ਕਰਦੇ ਹੋ, ਤੁਸੀਂ ਪਾਠ ਕਿਉਂ ਕਰਦੇ ਹੋ, ਸੇਵਾ ਕਿਉਂ ਕਰਦੇ ਹੋ? ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹ। ਸਾਡੇ ਮਨ ਨੂੰ ਜਨਮਾਂ ਜਨਮਾਂਤਰਾਂ ਦੀ ਲੱਗੀ ਹੋਈ ਮੈਲ ਨੂੰ ਧੋਣ ਵਾਸਤੇ ਅਸੀਂ ਪਰਮੇਸ਼ਰ ਦੇ ਅੱਗੇ ਅਰਦਾਸ ਕਰਦੇ ਹਾਂ। ਹਮ ਮੈਲੇ ਤੁਮ ਊਜਲ ਕਰਤੇ। ਸਾਡਾ ਜਨਮ ਹੋਇਆ ਅਤੇ ਜਨਮ ਲੈਂਦਿਆਂ ਸਾਰ ਸਾਨੂੰ ਮਾਇਆ ਨੇ ਘੇਰ ਲਿਆ। ਸਾਨੂੰ ਭੁੱਖ ਲੱਗੀ, ਅਸੀਂ ਰੋਏ, ਸਾਡੀ ਮਾਂ ਨੇ ਸਾਨੂੰ ਦੁੱਧ ਦਿੱਤਾ। ਸਾਡੀ ਦਾਦੀ ਨੇ ਸਾਨੂੰ ਚੁੱਕਿਆ, ਅਸੀਂ ਰੋਣ ਲੱਗ ਪਏ। ਪਰ ਜਿਸ ਮੌਕੇ ਸਾਨੂੰ ਬੇਬੇ ਚੁੱਕਦੀ, ਅਸੀਂ ਬਿਨਾਂ ਦੁੱਧ ਤੋਂ ਚੁੱਪ ਹੋ ਜਾਂਦੇ ਹਾਂ। ਬਾਪੂ ਨੇ ਵੀ ਚੁੱਕਿਆ ਤਾਂ ਵੀ ਚੁੱਪ ਹੋ ਗਿਆ। ਵੱਡੇ ਵੱਡੇ ਬਲੀ ਮੋਹ ਕਾਰਨ ਹਾਰ ਜਾਂਦੇ ਹਨ। ਮਮਤਾ ਮੋਹ ਨਾਲ ਆਰੰਭ ਹੋ ਗਈ। ਇੱਕ ਦ੍ਰਿਸ਼ਟਾਂਤ ਆਉਂਦਾ ਹੈ, ਕਹਿੰਦੇ ਹਨ ਪਾਂਡਵਾਂ ਦੀ ਸਭਾ ਲੱਗੀ ਹੋਈ ਸੀ। ਆਪਸ ਵਿੱਚ ਵਿਚਾਰਾਂ ਕਰ ਰਹੇ ਸਨ ਕਿ ਅਰਜੁਨ ਦਾ ਪੁੱਤਰ ਅਭਿਮਨਿਊ ਖੇਡਦਾ ਖੇਡਦਾ ਆਪਣੇ ਬਾਪ ਅਰਜੁਨ ਦੀ ਝੋਲੀ ਵਿੱਚ ਆਣ ਬੈਠਾ। ਬੱਚੇ ਦਾ ਸੁਭਾਅ ਚੰਚਲ ਤੇ ਬੇਪਰਵਾਹ ਹੁੰਦਾ ਹੈ। ਖੇਡਦਿਆਂ ਖੇਡਦਿਆਂ ਅਭਿਮਨਿਊ ਨੇ ਆਪਣੇ ਬਾਪ ਅਰਜੁਨ ਦੀ ਪੱਗ ਲਾਹ ਦਿੱਤੀ। ਸ਼੍ਰੀ ਕ੍ਰਿਸ਼ਨ ਜੀ ਹੱਸ ਪਏ। ਕਹਿਣ ਲੱਗੇ, ਅਰਜਨ ਵੇਖ, ਤੂੰ ਮੋਹ ਤੋਂ ਹਾਰ ਗਿਆ ਹੈ। ਮੋਹ ਕਿੰਨਾ ਪ੍ਰਬਲ ਹੈ। ਜੇ ਕਿਤੇ ਅਭਿਮਨਿਊ ਦੀ ਥਾਂ ਹੋਰ ਕੋਈ ਬੰਦਾ ਤੇਰੀ ਪੱਗ ਲਾਹੁੰਦਾ ਤਾਂ ਤੂੰ ਉਸ ਨੂੰ ਜਾਨੋਂ ਮਾਰ ਦੇਣਾ ਸੀ। ਤੈਨੂੰ ਗੁੱਸਾ ਹੀ ਨਹੀਂ ਆਇਆ, ਪੱਗ ਸਿਰ ਤੇ ਰੱਖ ਕੇ ਹੱਸਣ ਲੱਗ ਪਿਆ। ਇਸੇ ਪ੍ਰਕਾਰ ਜਦੋਂ ਮਮਤਾ ਹੋਈ ਤਾਂ ਮਮਤਾ ਵਿੱਚ ਮੈਂ ਆ ਗਈ। ਯਾਦ ਰੱਖਣਾ, ਮੈਂ ਹੀ ਸਾਰੀਆਂ ਬਿਮਾਰੀਆਂ ਦਾ ਮੂਲ ਹੈ। ਸੁਖਮਨੀ ਸਾਹਿਬ ਵਿੱਚ ਪੰਕਤੀ ਆਉਂਦੀ ਹੈ, ਕਰ ਕਿਰਪਾ ਜਿਸ ਕੇ ਹਿਰਦੇ ਗਰੀਬੀ ਬਸਾਵੇ, ਨਾਨਕ ਈਹਾ ਮੁਕਤ ਆਗੈ ਸੁਖ ਪਾਵੇ। ਕੀ ਆਪਣੇ ਅੰਦਰ ਗਰੀਬੀ ਹੈ? ਕੀ ਆਪਣੇ ਅੰਦਰ ਨਿਮਰਤਾ ਹੈ? ਜਿੱਥੇ ਨਿਮਰਤਾ ਆਈ ਉੱਥੇ ਹੰਕਾਰ ਨਹੀਂ, ਤੇ ਹੰਕਾਰ ਹੀ ਮੈਲ ਦਾ ਮੁੱਢ ਹੈ। ਹੰਕਾਰ ਮੈਂ ਕਰਕੇ, ਮਮਤਾ ਮੈਂ ਕਰਕੇ, ਕਾਮ ਮੈਂ ਕਰਕੇ, ਲੋਭ ਮੈਂ ਕਰਕੇ ਹੈ। ਕਾਮ ਕਿਵੇਂ? ਆਪਾਂ ਤੁਰੇ ਜਾ ਰਹੇ ਹਾਂ, ਸਾਡੇ ਨਾਲ ਸਾਡੀ ਪਤਨੀ ਹੈ। ਕਿਸੇ ਗੈਰ ਅਜਨਬੀ ਬੰਦੇ ਨੇ ਸੁਭਾਵਿਕ ਸਾਡੀ ਪਤਨੀ ਵੱਲ ਵੇਖਿਆ ਤਾਂ ਅਸੀਂ ਵੱਟ ਕੇ ਥੱਪੜ ਉਸਦੇ ਮੂੰਹ ਤੇ ਮਾਰ ਦਿੱਤਾ, ਕਿਉਂਕਿ ਸਾਡਾ ਸੰਬੰਧ ਹੈ ਇਸਤਰੀ ਨਾਲ। ਉਸਨੇ ਵੇਖਿਆ ਕਿ ਅਸੀਂ ਤਾਂ ਮਾਰਨ ਤੱਕ ਚਲੇ ਗਏ ਹਾਂ। ਮੇਰੇ ਪਾਤਸ਼ਾਹ, ਅਸੀਂ ਤੇਰੇ ਅੱਗੇ ਤਾਂ ਤਰਲਾ ਕਰਦੇ ਹਾਂ, ਤੂੰ ਮੈਲਿਆਂ ਨੂੰ ਉੱਜਲ ਕਰ ਦਿੰਦਾ ਹੈ, ਸਾਡਾ ਮਨ ਵੀ ਉੱਜਲ ਕਰ ਦੇ। ਸ਼ੀਸ਼ਾ ਟੰਗਿਆ ਹੈ, ਹੌਲੀ ਹੌਲੀ ਮਿੱਟੀ ਘੱਟਾ ਕਿਰਕ ਹੋਣ ਕਰਕੇ ਸ਼ੀਸ਼ੇ ਵਿੱਚ ਮੂੰਹ ਸਾਫ਼ ਨਹੀਂ ਦਿਸਦਾ ਅਤੇ ਜਦੋਂ ਸ਼ੀਸ਼ੇ ਨੂੰ ਪੂੰਝਿਆ ਜਾਵੇ ਤਾਂ ਸਾਡਾ ਚਿਹਰਾ ਦਿਸਣ ਲੱਗ ਪਿਆ। ਗੁਰੂ ਪਾਤਸ਼ਾਹ ਨੇ ਇਹੀ ਲਿਖਿਆ ਹੈ, ਹੈ ਵੀ ਇਹ ਠੀਕ, ਪਰ ਤੇਰੀ ਅਵਸਥਾ ਉਸ ਸ਼ੀਸ਼ੇ ਵਰਗੀ ਹੈ ਜਿਹੜਾ ਕਿਰਕ ਨਾਲ ਢੱਕਿਆ ਗਿਆ। ਜਿਵੇਂ ਸ਼ੀਸ਼ੇ ਨੂੰ ਪੂੰਝ ਕੇ ਸਾਫ਼ ਕੀਤਾ ਗਿਆ ਤਾਂ ਉਸਦੇ ਵਿੱਚੋਂ ਮੂੰਹ ਦਿਸਣ ਲੱਗ ਪਿਆ। ਇਸੇ ਤਰ੍ਹਾਂ ਤੂੰ ਵੀ ਗਿਆਨ ਅਭਿਆਸ ਕਰਿਆ ਕਰ ਤਾਂ ਕਿ ਤੇਰੀ ਬੁੱਧੀ ਨਿਰਮਲ ਤੇ ਸ਼ੁੱਧ ਹੋ ਜਾਵੇ। ਜਿਵੇਂ ਸੋਨੇ ਨੂੰ ਕਠਾਲੀ ਵਿੱਚ ਪਾਉਣ ਨਾਲ, ਸੋਨੇ ਨੂੰ ਰਗੜਨ ਨਾਲ ਉਸ ਨੂੰ ਦੁੱਖ ਨਹੀਂ ਹੁੰਦਾ। ਉਸ ਨੂੰ ਪਤਾ ਹੈ ਕਿ ਮੇਰੀ ਕੀਮਤ ਵੱਧ ਰਹੀ ਹੈ। ਇਸੇ ਤਰ੍ਹਾਂ ਸੰਸਾਰੀ ਦੁੱਖਾਂ ਸੁੱਖਾਂ ਨੂੰ ਵੇਖ ਕੇ ਗਿਆਨਵਾਨ ਸਮਝਦੇ ਹਨ ਕਿ ਉਹਨਾਂ ਦੀ ਕੀਮਤ ਵੱਧ ਰਹੀ ਹੈ। ਜਿੰਨਾ ਅਸੀਂ ਦੁੱਖ ਝੱਲਾਂਗੇ, ਜਿੰਨਾ ਅਸੀਂ ਭਾਣੇ ਵਿੱਚ ਰਹਾਂਗੇ, ਬੇਨਤੀ ਕਰੀਏ, ਮੇਰੇ ਪਾਤਸ਼ਾਹ, ਅਸੀਂ ਕਾਮ, ਕ੍ਰੋਧ, ਮੋਹ, ਲੋਭ ਅਤੇ ਹੰਕਾਰ ਕਰਕੇ ਮੈਲੇ ਹਾਂ। ਤੁਸੀਂ ਉੱਜਲ ਕਰ ਦਿੰਦੇ ਹੋ, ਸਾਨੂੰ ਉੱਜਲ ਕਰੋ। ਭਾਈ ਭੂਮੀਏ ਦੀ ਸਾਖੀ ਆਉਂਦੀ ਹੈ। ਭਾਈ ਭੂਮੀਆ ਆਪਣੇ ਇਲਾਕੇ ਦਾ ਚੰਗਾ ਤਕੜਾ ਜ਼ਮੀਂਦਾਰ ਸੀ ਅਤੇ ਉਹਨਾਂ ਲੋਕਾਂ ਨੇ ਉਸ ਨੂੰ ਆਗੂ ਮੰਨ ਲਿਆ। ਉਹ ਚੋਰੀ ਦਾ ਧੰਦਾ ਕਰਦਾ ਸੀ, ਪਰ ਉਸਦੇ ਕੁਝ ਅਸੂਲ ਸਨ। ਕਈ ਵੇਰਾਂ ਦੁੱਖ ਹੁੰਦਾ ਹੈ, ਅਸੀਂ ਧਰਮੀ ਅਖਵਾਉਂਦਿਆਂ ਵੀ ਸਾਡੇ ਧਰਮੀਆਂ ਦੇ ਕੋਲ ਕੋਈ ਅਸੂਲ ਨਹੀਂ। ਕਈ ਵਾਰ ਦੁੱਖ ਹੁੰਦਾ ਹੈ ਕਿ ਜਿਨ੍ਹਾਂ ਨੂੰ ਅਸੀਂ ਅਧਰਮੀ ਕਹਿੰਦੇ ਹਾਂ, ਉਹ ਸਾਡੇ ਧਰਮੀਆਂ ਨਾਲੋਂ ਚੰਗੇ ਹਨ। ਉਹਨਾਂ ਦੇ ਕੁਝ ਅਸੂਲ ਹਨ, ਸਾਡਾ ਕੋਈ ਅਸੂਲ ਨਹੀਂ। ਕਈ ਵਾਰੀ ਅਸੀਂ ਮੱਥਾ ਟੇਕਦੇ ਹਾਂ ਰੁਪਈਆਂ ਦਾ ਤੇ ਦਸਾਂ ਦਾ ਨੋਟ ਚੁੱਕ ਲੈਂਦੇ ਹਾਂ, ਉਂਝ ਧਾਰਮਿਕ ਹਾਂ। ਨਹੀਂ, ਧਰਮੀ ਅਖਵਾਉਣਾ ਬਹੁਤ ਸੌਖਾ ਹੈ, ਪਰ ਧਰਮੀ ਬਣਨਾ ਬੜਾ ਔਖਾ ਹੈ। ਸਾਖੀਕਾਰ ਨੇ ਲਿਖਿਆ ਹੈ ਕਿ ਉਹ ਚੋਰ ਸਨ। ਚੋਰੀ ਅੱਡ ਅੱਡ ਕਰਦੇ ਤੇ ਮਾਲ ਮੱਤਾ ਵੰਡ ਕੇ ਖਾਂਦੇ। ਉਹਨਾਂ ਨੇ ਇੱਕ ਨਿਯਮ ਬਣਾ ਲਿਆ ਕਿ ਆਪਾਂ ਕਿਸੇ ਸੰਤ ਸਾਧੂ ਨੂੰ ਆਪਣੇ ਲਾਗੇ ਨਹੀਂ ਲੱਗਣ ਦੇਣਾ। ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਕਿੱਡੇ ਅੰਮ੍ਰਿਤਧਾਰੀ ਸਨ। ਇੱਕ ਪਿੰਡ 2 ਮਹੀਨੇ ਜਥਾ ਜਾਂਦਾ ਤੇ ਸੰਤਾਂ ਦੇ ਬਾਬੇ ਦਾ ਨਾਮ ਸੀ ਝੰਡਾ ਸਿੰਘ। ਬਾਬਾ ਝੰਡਾ ਸਿੰਘ ਨੇ 2 ਮਹੀਨੇ ਪਿੰਡ ਨਹੀਂ ਵੜਨਾ। ਪਿੰਡ 2 ਮਹੀਨੇ ਕਥਾ ਹੋਣੀ। ਅੰਮ੍ਰਿਤਧਾਰੀ, ਤਿਆਰ ਬਰ ਤਿਆਰ, ਪੰਜਾਂ ਕਕਾਰਾਂ ਦੇ ਰਹਿਤ ਵਾਲੇ ਤੇ ਜਿੰਨਾ ਚਿਰ ਜਥਾ ਰਹਿਣਾ, ਉਹਨਾਂ ਦੇ ਬਾਬੇ ਨੇ ਆਪਣੇ ਪਿੰਡ ਨਹੀਂ ਆਉਣਾ। ਜਥੇ ਨੇ ਆਉਣਾ ਤੇ ਪਿਓ ਨੇ ਵਿਰੋਧਤਾ ਕਰਨੀ। ਸਿੰਘਾਂ ਨੇ ਜਾਣਾ ਤੇ ਗੰਨੇ ਭੰਨ ਕੇ ਦੇਣੇ ਤੇ ਕਹਿਣਾ, ਸਿੰਘੋ, ਤੁਸੀਂ ਮੇਰੇ ਕਲਗੀਧਰ ਦੇ ਪਿਆਰੇ ਹੋ, ਗੰਨੇ ਛਕੋ, ਪਰ ਮੈਂ ਸੰਤ ਗੁਰਬਚਨ ਸਿੰਘ ਦੇ ਮੱਥੇ ਨਹੀਂ ਲੱਗਣਾ। ਉਹ ਮੇਰਾ ਮੁੰਡਾ ਪੁੱਟ ਕੇ ਲੈ ਗਿਆ ਹੈ, ਹੀਰੇ ਵਰਗਾ ਮੁੰਡਾ ਮੇਰਾ ਖਰਾਬ ਕਰ ਦਿੱਤਾ ਹੈ। ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਪਾਸੇ ਲੱਗ ਕੇ ਮੁੰਡਾ ਪਾਸ ਹੋ ਗਿਆ ਹੈ। ਪਤਾ ਨਹੀਂ, ਕਿਉਂਕਿ ਮਾਇਆ ਦਾ ਪਰਦਾ ਹੈ। ਇਸੇ ਲਈ ਉਹਨਾਂ ਨੇ ਵੀ ਇਹ ਨਿਯਮ ਬਣਾਇਆ ਸੀ ਕਿ ਆਪਾਂ ਕਿਸੇ ਸੰਤ ਸਾਧੂ ਦੀ ਸਾਧ ਸੰਗਤ ਨਹੀਂ ਕਰਨੀ, ਇਹ ਵਿਗਾੜ ਦਿੰਦੇ ਹਨ। ਜਿਵੇਂ ਬਾਬਾ ਕਬੀਰ ਦੀ ਮਾਂ ਕਹਿੰਦੀ ਹੈ, ਰੱਬ ਦੇ ਲੋਕੋ, ਮੈਂ ਰੱਬ ਦਾ ਵਾਸਤਾ ਪਾ ਕੇ ਕਹਿੰਦੀ ਹਾਂ ਕਿ ਸਾਧਾਂ ਨੇ ਮੇਰਾ ਮੁੰਡਾ ਵਿਗਾੜ ਦਿੱਤਾ ਹੈ। ਸਾਨੂੰ ਕਹਿੰਦਾ ਹੈ ਭੁੰਜੇ ਸੌਂ ਜਾਓ, ਉਹਨਾਂ ਨੂੰ ਮੰਜੀਆਂ ਦਿੰਦਾ ਹੈ। ਸਾਨੂੰ ਦਾਣੇ ਚਬਾਉਂਦਾ ਹੈ ਤੇ ਉਹਨਾਂ ਨੂੰ ਵੰਨ ਸੁਵੰਨੇ ਪਕਵਾਨ। ਮੁੱਕਦੀ ਗੱਲ, ਗੁਰੂ ਨਾਨਕ ਪਾਤਸ਼ਾਹ ਉੱਥੇ ਚਲੇ ਗਏ। ਉਹਨਾਂ ਚੌਮਾਸਾ ਕੱਟਿਆ। ਪਾਸੇ ਦੇ ਲੋਕਾਂ ਨੇ ਆ ਕੇ ਬੜੀ ਸੇਵਾ ਕੀਤੀ। ਮਹਾਰਾਜ ਕਹਿਣ ਲੱਗੇ, ਗੁਰਮੁਖੋ, ਅਸੀਂ ਪਰਸੋਂ ਜਾਣਾ ਹੈ। ਉਹਨਾਂ ਚੋਰਾਂ ਦੇ ਪਿੜ ਨੇ ਸਲਾਹ ਕੀਤੀ ਕਿ ਲੋਕੀ ਆ ਕੇ ਸੇਵਾ ਕਰਦੇ ਹਨ ਤੇ ਆਪਾਂ ਗਏ ਨਹੀਂ, ਮਾੜੀ ਗੱਲ ਹੈ। ਚਲੋ ਆਪਾਂ ਮੂੰਹ ਰੱਖਣੀ ਕਰ ਲਈਏ, ਸੰਤਾਂ ਨੂੰ ਪਿੰਡੋਂ ਕੱਢ ਤਾਂ ਆਈਏ। ਆਪਣੇ ਭਾਈਚਾਰੇ ਦੀ ਆਗਿਆ ਮੁਤਾਬਿਕ ਮੁਖੀਆ ਗਿਆ। ਜਦੋਂ ਉਸਨੇ ਜਾ ਕੇ ਸਮਾਨ ਦੀ ਪੰਡ ਚੁੱਕੀ ਤਾਂ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਤੂੰ ਕੌਣ ਹੈ? ਕਦੀ ਆਇਆ ਨਹੀਂ ਤੇ ਅੱਜ ਸਾਡੀ ਪੰਡ ਚੁੱਕਣ ਲੱਗਾ ਹੈ। ਉਸਨੇ ਆਖਿਆ, ਮਹਾਰਾਜ, ਮੈਂ ਚੋਰ ਹਾਂ। ਆਪਣੇ ਆਪ ਨੂੰ ਚੋਰ ਮੰਨਣਾ ਇਹ ਬਹੁਤ ਵੱਡੀ ਗੱਲ ਹੈ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਸਾਡਾ ਚੋਰਾਂ ਨਾਲ ਕੀ ਕੰਮ ਹੈ? ਕਹਿਣ ਲੱਗਾ, ਫਿਰ ਕਿਵੇਂ ਗੱਲ ਬਣੇਗੀ? ਗੁਰੂ ਨਾਨਕ ਪਾਤਸ਼ਾਹ ਕਹਿੰਦੇ ਹਨ, ਗੁਰਮੁਖਾ, ਤੈਨੂੰ ਚੋਰੀ ਛੱਡਣੀ ਪਵੇਗੀ ਤੇ ਫਿਰ ਸਾਡੀ ਪੰਡ ਨੂੰ ਹੱਥ ਲਾ। ਉਹ ਕਹਿਣ ਲੱਗਾ, ਬਾਬਾ, ਮੈਂ ਇੱਕ ਬੇਨਤੀ ਕਰਾਂ ਕਿ ਜੇ ਤੂੰ ਕਹੇ ਮੈਂ ਚੋਰੀ ਛੱਡ ਦੇਵਾਂ ਤਾਂ ਮੈਂ ਨਹੀਂ ਛੱਡਣੀ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਗੁਰਮੁਖਾ, ਫਿਰ ਪੰਡ ਨਾ ਚੁੱਕ। ਕਹਿਣ ਲੱਗਾ, ਬਾਬਾ, ਮੇਰਾ ਸੁਭਾਅ ਬਣ ਚੁੱਕਾ ਹੈ, ਤੂੰ ਹੋਰ ਜੋ ਕਹੇਂਗਾ ਉਸ ਨੂੰ ਮੰਨਾਂਗਾ, ਪਰ ਚੋਰੀ ਵਾਲੀ ਗੱਲ ਮੈਂ ਨਹੀਂ ਮੰਨਣੀ। ਗੁਰੂ ਨਾਨਕ ਪਾਤਸ਼ਾਹ ਨੇ ਵੇਖਿਆ ਕਿ ਲੋਹਾ ਕੱਟਣ ਲਈ ਤਿਆਰ ਹੈ, ਸੱਟ ਮਾਰੀਏ।
ਧੰਨ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਚੰਗਾ ਇਉਂ ਕਰ, ਤੂੰ ਚੋਰੀ ਕਰ ਲਿਆ ਕਰ, ਪਰ ਪੰਜ ਗੱਲਾਂ ਨਾ ਕਰਨ ਦਾ ਵਾਅਦਾ ਕਰ। ਬਾਬਾ, ਕੋਈ ਗੱਲ ਨਹੀਂ, ਪੰਜ ਗੱਲਾਂ ਆਪਾਂ ਛੱਡ ਦਿੰਦੇ ਹਾਂ, ਪਰ ਚੋਰੀ ਦੀ ਆਦਤ ਨਹੀਂ ਛੱਡਣੀ, ਹੁਕਮ ਕਰੋ। ਧੰਨ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ ਕਿ ਗੁਰਮੁਖਾ, ਇੱਕ ਗਰੀਬ ਮਾਰ ਨਾ ਕਰੀਂ, ਦੂਜਾ ਲੂਣ ਖਾ ਕੇ ਹਰਾਮ ਨਾ ਕਰੀਂ, ਤੀਜਾ ਆਪਣੇ ਧਰਮ ਈਮਾਨ ਤੇ ਕਾਇਮ ਰਹੀਂ, ਚੌਥਾ ਪਰਾਈ ਔਰਤ ਨੂੰ ਮਾਂ ਕਰਕੇ ਜਾਣੀਂ। ਪਰਾਈ ਇਸਤਰੀ ਨੂੰ ਮਾਂ ਵਾਂਗ ਸਮਝੋ ਤੇ ਪਰਾਈ ਧੀ ਨੂੰ ਆਪਣੀ ਬੇਟੀ ਵਾਂਗ ਜਾਣੋ। ਗੁਰੂ ਨਾਨਕ ਪਾਤਸ਼ਾਹ ਨੇ ਭੂਮੀਏ ਨੂੰ ਆਖਿਆ, ਚੋਰੀ ਕਰ ਲਈਂ ਪਰ ਲੂਣ ਖਾ ਕੇ ਹਰਾਮ ਨਾ ਕਰੀਂ, ਗਰੀਬ ਮਾਰ ਨਾ ਕਰੀਂ, ਝੂਠ ਨਾ ਬੋਲੀਂ। ਉਸਨੇ ਆਪਣੇ ਮਨ ਵਿੱਚ ਇਹ ਵਿਚਾਰ ਕੀਤੀ ਕਿ ਗੁਰੂ ਨੇ ਆਖਿਆ ਹੈ ਕਿ ਗਰੀਬ ਮਾਰ ਨਹੀਂ ਕਰਨੀ, ਮੈਂ ਮਾੜੇ ਨੂੰ ਨਹੀਂ ਲੁੱਟਦਾ, ਤਗੜੇ ਦਾ ਘਰ ਭੰਨਦਾ ਹਾਂ। ਬਾਦਸ਼ਾਹ ਦੇ ਘਰ ਚਲਾ ਗਿਆ। ਜਦੋਂ ਉਹ ਉਸ ਘਰ ਵਿੱਚ ਗਿਆ ਤਾਂ ਉੱਥੇ ਉਸ ਨੂੰ ਮਾਲ ਮੱਤਾ ਮਿਲਿਆ। ਉਸਨੇ ਪੰਡ ਬੰਨ੍ਹ ਲਈ। ਇਸ ਦਾ ਜ਼ਿਕਰ ਭਾਈ ਗੁਰਦਾਸ ਨੇ ਆਪਣੀਆਂ ਵਾਰਾਂ ਵਿੱਚ ਕੀਤਾ ਹੈ ਤੇ ਸਾਨੂੰ ਤਾਰਿਆ ਵੀ ਹੈ। ਜਦੋਂ ਗੁਰੂ ਪਿਆਰਿਓ ਮਾਲ ਮੱਤਾ ਤੇ ਕੀਮਤੀ ਸਮਾਨ ਉਸਨੇ ਬੰਨ੍ਹ ਲਿਆ ਤਾਂ ਭੁੱਖ ਨੇ ਉਸ ਨੂੰ ਤੰਗ ਕੀਤਾ। ਉਸਨੇ ਸੱਜੇ ਖੱਬੇ ਹੱਥ ਮਾਰਿਆ ਤਾਂ ਉਸ ਨੂੰ ਇੱਕ ਪਲੇਟ ਮਿਲੀ ਤਾਂ ਉਸਨੇ ਸਮਝਿਆ ਸ਼ਾਇਦ ਕੋਈ ਮਿੱਠੀ ਚੀਜ਼ ਹੈ, ਪਰ ਜਦੋਂ ਚੱਖਿਆ ਤਾਂ ਪਤਾ ਲੱਗਾ ਕਿ ਇਹ ਤਾਂ ਲੂਣ ਸੀ। ਕਹਿਣ ਲੱਗਾ ਕਿ ਇਹ ਕੰਮ ਗਲਤ ਹੋ ਗਿਆ, ਲੂਣ ਖਾ ਬੈਠਾ ਹਾਂ, ਮੈਂ ਹੁਣ ਹਰਾਮ ਕਿਵੇਂ ਕਰਾਂ? ਜਦੋਂ ਉਹ ਨਿਕਲਣ ਲੱਗਾ ਤਾਂ ਉਸ ਰਾਜੇ ਦੀ ਇੱਕ ਰਾਣੀ ਸੀ, ਜਿਹੜੀ ਰਾਜੇ ਤੋਂ ਉਮਰ ਵਿੱਚ ਬਹੁਤ ਛੋਟੀ ਸੀ। ਇਹ ਮਨੁੱਖ ਦੀ ਆਮ ਕਮਜ਼ੋਰੀ ਹੁੰਦੀ ਹੈ ਕਿ ਆਦਮੀ ਵਡੇਰੀ ਉਮਰ ਦਾ ਤੇ ਔਰਤ ਛੋਟੀ ਉਮਰ ਦੀ। ਇਹ ਰਿਵਾਜ ਸੀ ਰਾਜਿਆਂ ਵਿੱਚ। ਉਹਨਾਂ ਦੋਹਾਂ ਜੀਆਂ ਦੀ ਬਣਦੀ ਨਹੀਂ ਸੀ। ਕ੍ਰੋਧ ਵਿੱਚ ਨੀਂਦ ਨਹੀਂ ਆਉਂਦੀ। ਜਦੋਂ ਇਹ ਲੰਘਣ ਲੱਗਾ ਤਾਂ ਰਾਣੀ ਨੇ ਬੁਰੀ ਭਾਵਨਾ ਨਾਲ ਫੜ ਲਿਆ, ਪਰ ਉਹ ਅੱਗੋਂ ਕਹਿਣ ਲੱਗਾ, ਮਾਂ। ਉਸਨੇ ਪੱਲਾ ਛੱਡ ਦਿੱਤਾ। ਇਹ ਗੱਲਬਾਤ ਰਾਜੇ ਦੇ ਕੰਨਾਂ ਵਿੱਚ ਵੀ ਪਈ, ਪਰ ਰਾਜਾ ਜਾਣਬੁੱਝ ਕੇ ਨਹੀਂ ਬੋਲਿਆ ਕਿ ਵੇਖਾਂ ਰਾਣੀ ਕੀ ਕਰਤੂਤ ਕਰਦੀ ਹੈ। ਭੂਮੀਆ ਸਭ ਕੁਝ ਛੱਡ ਕੇ ਚਲਾ ਗਿਆ। ਇਹ ਚੰਗੀਆਂ ਆਦਤਾਂ ਵੇਖ ਕੇ ਰਾਜਾ ਕਹਿਣ ਲੱਗਾ ਕਿ ਪਤਾ ਕਰੀਏ, ਇੰਨਾ ਨੇਕ ਇਨਸਾਨ ਕੌਣ ਹੈ ਜਿਸ ਨੇ ਪੱਤਾ ਵੀ ਨਹੀਂ ਖੜਿਆ ਤੇ ਮੇਰੀ ਪੱਤ ਨੂੰ ਵੀ ਉਸਨੇ ਹੱਥ ਨਹੀਂ ਪਾਇਆ। ਇਹ ਤਾਂ ਕੋਈ ਦੇਵਤਾ ਹੈ। ਮਹਾਰਾਜੇ ਨੇ ਚੋਰ ਕੁੱਟਣੇ ਸ਼ੁਰੂ ਕਰ ਦਿੱਤੇ। ਭੂਮੀਏ ਦੇ ਮਨ ਵਿੱਚ ਖਿਆਲ ਆਇਆ ਕਿ ਮੇਰੇ ਗੁਰੂ ਨੇ ਆਖਿਆ ਸੀ ਕਿ ਗਰੀਬ ਮਾਰ ਨਾ ਹੋਵੇ ਤੇ ਮੇਰੇ ਕਾਰਨ ਗਰੀਬ ਕੁੱਟੇ ਜਾ ਰਹੇ ਹਨ। ਮੈਨੂੰ ਰਾਜੇ ਕੋਲ ਜਾ ਕੇ ਆਪਣੀ ਗਲਤੀ ਦਾ ਇਕਬਾਲ ਕਰ ਲੈਣਾ ਚਾਹੀਦਾ ਹੈ। ਭਾਈ ਗੁਰਦਾਸ ਜੀ ਨੇ ਪੌੜੀ ਲਿਖੀ ਹੈ, ਚੋਰ ਗਿਆ ਘਰ ਸਾਧੈ ਘਰ ਅੰਦਰ ਵੜਿਆ, ਕੁੱਛਾ ਕੂਣੇ ਭਾਲਦਾ ਚੁਬਾਰੇ ਚੜ੍ਹਿਆ। ਸੋਇਨਾ ਰੂਪਾ ਪੰਡ ਬੰਨ੍ਹ ਅਗਲਾਈ ਅੜਿਆ, ਲੋਭ ਲਹਿਰ ਹਲਕਾਇਆ ਲੂਣ ਹਾਂਡਾ ਫੜਿਆ। ਚੁਖਕ ਲੈ ਕੇ ਚੱਖਿਆ ਤਿਸ ਕੱਖ ਨਾ ਖੜਿਆ, ਲੂਣ ਹਰਾਮੀ ਗੁਨਾਹਗਾਰ ਧੜ ਧੰਮੜ ਤੜਿਆ। ਭੂਮੀਆ ਰਾਜੇ ਦੇ ਪੇਸ਼ ਹੋਇਆ ਤੇ ਕਹਿਣ ਲੱਗਾ, ਰਾਜਨ, ਮੈਂ ਤੇਰਾ ਚੋਰ ਹਾਂ, ਇਹ ਪੰਡਾਂ ਮੈਂ ਬੰਨ੍ਹੀਆਂ ਸਨ। ਰਾਜਾ ਕਹਿੰਦਾ ਹੈ, ਖੜੀਆਂ ਕਿਉਂ ਨਹੀਂ? ਕਹਿਣ ਲੱਗਾ ਕਿ ਮੈਂ ਲੂਣ ਚੱਖਿਆ ਸੀ ਤੇ ਲੂਣ ਹਰਾਮੀ ਕਿਵੇਂ ਬਣਾਂ? ਰਾਣੀ ਵਾਲੀ ਗੱਲ ਪੁੱਛੀ ਤਾਂ ਕਹਿਣ ਲੱਗਾ, ਰਾਜਨ, ਹੋਸ਼ ਨਾਲ ਗੱਲ ਕਰ। ਠੀਕ ਹੈ, ਤੇਰੀ ਪਤਨੀ ਹੈ, ਪਰ ਮੇਰੀ ਮਾਂ ਦੇ ਬਰਾਬਰ ਹੈ। ਮਾਵਾਂ ਤੇ ਪੁੱਤਾਂ ਦੇ ਸੰਬੰਧ ਨਹੀਂ ਹੁੰਦੇ। ਰਾਜੇ ਨੇ ਘੁੱਟ ਕੇ ਗਲਵੱਕੜੀ ਪਾ ਲਈ, ਕਹਿਣ ਲੱਗਾ, ਮੇਰੇ ਘਰ ਔਲਾਦ ਨਹੀਂ ਸੀ, ਇਸ ਤੋਂ ਵੱਡਾ ਨੇਕ ਪੁੱਤਰ ਕੌਣ ਹੋਵੇਗਾ?
ਮੇਰੇ ਬਾਬੇ ਨੇ ਭੂਮੀਏ ਚੋਰ ਨੂੰ ਇੱਕ ਕਟਾਖ ਦੇ ਨਾਲ ਉਸਦੇ ਅੰਦਰ ਦੀ ਜਨਮਾਂ ਜਨਮਾਂਤਰਾਂ ਦੀ ਮੈਲ ਲਾਹ ਦਿੱਤੀ। ਸ਼ੇਖ ਸੱਜਣ ਦੀ ਜਦੋਂ ਸਾਖੀ ਸੁਣਦੇ ਹਾਂ ਤਾਂ ਉਸ ਵਿੱਚ ਲਿਖਿਆ ਹੈ ਸੱਜਣ ਠੱਗ, ਪਰ ਪੁਰਾਤਨ ਜਨਮ ਸਾਖੀ ਵਿੱਚ ਲਿਖਿਆ ਹੈ ਸ਼ੇਖ ਸੱਜਣ। ਪੁਰਾਤਨ ਜਨਮ ਸਾਖੀ ਦੇ ਵਿੱਚ ਸਾਨੂੰ ਠੱਗ ਲਿਖਿਆ ਨਹੀਂ ਮਿਲੇਗਾ, ਉੱਥੇ ਲਿਖਿਆ ਹੈ ਸ਼ੇਖ ਸੱਜਣ। ਠੱਗ ਤਾਂ ਅਸੀਂ ਹਾਂ। ਗੁਰੂ ਨਾਨਕ ਪਾਤਸ਼ਾਹ ਨੇ ਉਸਦੇ ਘਰ ਵਿੱਚ ਇੱਕ ਸ਼ਬਦ ਉਚਾਰਿਆ ਸੀ, ਊਜਲ ਕਹਿਆ ਚਿਲਕਣਾ ਘੋਟੀ ਮਕਾਲੜੀ ਮਸ, ਧੋਤਿਆਂ ਜੂਠ ਨਾ ਉਤਰੇ ਜੇ ਸੋ ਧੋਵਾ ਤਿਸ, ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲਨ। ਇਹ ਸ਼ਬਦ ਉਸ ਬੰਦੇ ਨੇ ਸੁਣਿਆ ਤਾਂ ਭੁੱਬਾਂ ਮਾਰ ਕੇ ਰੋ ਪਿਆ, ਕਹਿਣ ਲੱਗਾ, ਬਾਬਾ ਮੈਂ ਚੋਰ ਹਾਂ, ਠੱਗ ਹਾਂ, ਮੈਨੂੰ ਮਾਫ਼ ਕਰ। ਤੇ ਮੇਰੇ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ ਕਿ ਜਿੰਨਾ ਮਾਲ ਲੁੱਟਿਆ ਹੈ ਲੋਕਾਂ ਵਿੱਚ ਵੰਡ ਦੇ ਤੇ ਆਪਣੇ ਘਰ ਨੂੰ ਧਰਮਸਾਲ ਬਣਾ। ਇਤਿਹਾਸ ਕਹਿੰਦਾ ਹੈ ਕਿ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਪਹਿਲਾ ਗੁਰਦੁਆਰਾ ਉਸ ਸੱਜਣ ਵਾਲਾ ਘਰ ਬਣਾਇਆ। ਇੱਕ ਸ਼ਬਦ ਨਾਲ ਉਸ ਦਾ ਘਰ ਗੁਰਦੁਆਰਾ ਬਣ ਗਿਆ, ਉਸ ਦੀ ਕਾਇਆ ਕਲਪ ਹੋ ਗਈ। ਆਪਾਂ ਕਿੰਨੇ ਸ਼ਬਦ ਪੜ੍ਹੇ ਤੇ ਕਿੰਨੇ ਸੁਣੇ, ਪਰ ਆਪਾਂ ਉਵੇਂ ਦੇ ਉਵੇਂ ਹੀ ਰਹੇ। ਕਹਿੰਦੇ ਹਨ ਕਿ ਉਹ ਮਾੜਾ ਸੀ, ਪਰ ਮਾੜੇ ਤਾਂ ਅਸੀਂ ਹਾਂ। ਮੇਰੇ ਪਾਤਸ਼ਾਹ ਤੂੰ ਸਮਰੱਥ ਹੈ, ਅਸੀਂ ਕਾਮ, ਕ੍ਰੋਧ, ਲੋਭ, ਮੋਹ ਅਤੇ ਹੰਕਾਰ ਕਰਕੇ ਮੈਲੇ ਹਾਂ ਅਤੇ ਤੂੰ ਕਿਰਪਾ ਕਰਕੇ ਸਾਡੇ ਵਰਗਿਆਂ ਨੂੰ ਉੱਜਲ ਕਰ ਦਿੰਦਾ ਹੈ। ਕੱਪੜਾ ਉੱਜਲ ਕਿਵੇਂ ਹੁੰਦਾ ਹੈ? ਕਈ ਵਾਰ ਆਦਮੀ ਕੱਪੜਾ ਧੋਣ ਲੱਗੇ ਤਾਂ ਸਾਫ਼ ਹੋਣ ਦੀ ਥਾਂ ਹੋਰ ਮੈਲਾ ਹੋ ਜਾਂਦਾ ਹੈ, ਪਰ ਬੀਬੀਆਂ ਧੋਂਦੀਆਂ ਹਨ ਤਾਂ ਕਦੇ ਮੈਲ ਨਹੀਂ ਲੱਗਦੀ। ਸਾਨੂੰ ਜਿਹੜੀ ਮੈਲ ਲੱਗੀ ਹੈ ਇਹ ਕਿਵੇਂ ਲੱਥੇ? ਸਾਨੂੰ ਭਰੋਸਾ ਹੋਵੇ ਅਤੇ ਪ੍ਰੇਮ ਦਾ ਪਾਉਣਾ ਹੈ ਪਾਣੀ। ਗੁਰਮੁਖੋ, ਸਾਡਾ ਮਨ ਰੂਪੀ ਕੱਪੜਾ ਬਿਲਕੁਲ ਉੱਜਲ ਹੋ ਜਾਵੇਗਾ, ਪਰ ਨਾਮ ਦਾ ਸਾਬਣ ਲਾਉਣਾ ਪਵੇਗਾ, ਪ੍ਰੇਮ ਦਾ ਪਾਣੀ ਪਾਉਣਾ ਪਵੇਗਾ। ਮੇਰੇ ਪਾਤਸ਼ਾਹ, ਅਸੀਂ ਹਾਂ ਮੈਲੇ ਤੇ ਤੂੰ ਉੱਜਲ ਕਰ ਦਿੰਨਾ ਹੈ। ਤੂੰ ਬਾਬੇ ਬਿਧੀ ਚੰਦ ਵਰਗਿਆਂ ਨੂੰ ਬਿਧੀ ਚੰਦ ਛੀਨਾ ਗੁਰੂ ਕਾ ਸੀਨਾ ਬਣਾਉਣ ਦੀ ਸਮਰੱਥਾ ਰੱਖਦਾ ਹੈ। ਹਮ ਮੈਲੇ ਤੁਮ ਊਜਲ ਕਰਤੇ, ਹਮ ਨਿਰਗੁਣ ਤੂੰ ਦਾਤਾ। ਗੁਰੂ ਪਾਤਸ਼ਾਹ ਸਾਡੇ ਸਾਰਿਆਂ ਤੇ ਰਹਿਮਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।